ਦੋਸਤੋ ਨਮਸਕਾਰ, ਤੁਸੀਂ ਦੇਖ ਰਹੇ ਹੋ ਲਾਈਵ ਪਿੰਡ ਡੰਗਰ ਖੇੜਾ ਤੋਂ ਨੈਸ਼ਨਲ ਹਾਈਵੇ ਅਬੋਹਰ ਫਾਜ਼ਿਲਕਾ ਰੋਡ ਤੇ, ਜਿੱਥੇ ਇੱਕ ਘੋੜਾ ਟਰੱਕ ਟਰਾਲਾ ਤੇ ਟਰੈਕਟਰ ਦੀ ਭਿਅੰਕਰ ਟੱਕਰ ਹੋਈ ਹੈ, ਜਿਹਦੇ ਕਾਰਨ ਟਰੈਕਟਰ ਚਾਲਕ ਹੈ ਬੁਰੀ ਤਰ੍ਹਾਂ ਨਾਲ ਘਾਇਲ ਹੋਇਆ ਹੈ, ਜਿਹਨੂੰ 108 ਐਂਬੂਲੈਂਸ ਦੀ ਸਹਾਇਤਾ ਨਾਲ ਜਿਹੜਾ ਹੈ ਅਬੋਹਰ ਸਿਵਲ ਹਸਪੀਟਲ ਲਿਜਾਇਆ ਗਿਆ ਹੈ। ਤੇ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਿੰਡ ਡੰਗਰ ਖੇੜਾ ਤੋਂ, ਰਾਤ ਦਾ ਕਰੀਬ 9:30 ਵਜੇ ਦਾ ਟਾਈਮ ਹੈ, ਜਿੱਥੇ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਟਰੈਕਟਰ ਤੇ ਟਰੱਕ ਦਾ ਜਿਹੜਾ ਹੈ ਮੇਨ ਬੱਸ ਸਟੈਂਡ ਡੰਗਰ ਖੇੜਾ, ਜਿੱਥੇ ਘੋੜੇ ਟਰਾਲੇ ਦਾ ਤੇ ਟਰੈਕਟਰ ਦੀ ਐਕਸੀਡੈਂਟ ਭਿਅੰਕਰ ਟੱਕਰ ਹੋਈ ਹੈ, ਜਿਹਦੇ ਕਾਰਨ ਟਰੈਕਟਰ ਚਾਲਕ ਹੈ ਗੰਭੀਰ ਜ਼ਖਮੀ ਹੋਇਆ ਹੈ, ਜਿਹਨੂੰ ਸੀਰੀਅਸ ਹਾਲਾਤ ਨਾਲ ਜਿਹੜੇ ਹੈ ਅਬੋਹਰ ਦੇ ਸਿਵਲ ਹਸਪੀਟਲ ਵਿੱਚ ਦਾਖਲ ਕਰਾਇਆ ਗਿਆ ਹੈ, ਜਿੱਥੇ ਦੇਖ ਸਕਦੇ ਹੋ ਤੁਸੀਂ ਲਾਈਵ ਤਸਵੀਰਾਂ, ਟਰਾਲੀ ਤੇ ਟਰੈਕਟਰ ਦੀ ਜਿਹੜੀ ਟੱਕਰ ਹੈ ਉਹ ਟਰੱਕ ਨਾਲ, ਘੋੜੇ ਟਰੱਕ ਨਾਲ ਜਿਹੜੀ ਹੋਈ ਹੈ। ਮੌਕੇ ਤੇ ਪੁਲਿਸ ਪਾਰਟੀ ਮੌਜੂਦ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦੂਜੇ ਪਾਸੇ ਆਪਾਂ ਦਿਖਾਵਾਂਗੇ ਲਾਈਵ ਤਸਵੀਰਾਂ ਜਿਹੜੀ ਹੈ ਟਰੱਕ ਦੇ ਜਿਹੜੇ ਹੈ, ਟਰੱਕ ਦੇ ਹਾਲਾਤ ਤੁਹਾਨੂੰ ਦਿਖਾ ਸਕਦੇ ਹਾਂ ਵੀ ਟਰੱਕ ਕਿਵੇਂ ਮਤਲਬ ਫਾਜ਼ਿਲਕਾ ਤੋਂ ਜਿਹੜਾ ਹੈ ਅਬੋਹਰ ਰਸਤੇ ਜਾ ਰਿਹਾ ਸੀ, ਲੇਕਿਨ ਟਰੱਕ ਦੀ ਜਿਹੜੀ ਹੈ ਟੱਕਰ, ਇੱਕ ਭਿਅੰਕਰ ਟੱਕਰ ਜਿਹੜੀ ਹੈ ਟਰੈਕਟਰ ਨਾਲ ਹੋ ਚੁੱਕੀ ਹੈ। ਤੇ ਟਰੱਕ ਚਾਲਕ ਜਿਹੜਾ ਹੈ ਠੀਕ ਦੱਸ ਰਿਹਾ, ਜਿਵੇਂ ਸੂਤਰਾਂ ਤੋਂ ਮਿਲੀ ਜਾਣਕਾਰੀ ਸਾਨੂੰ ਠੀਕ ਦੱਸ ਰਿਹਾ। ਟਰੱਕ ਦਾ ਨੰਬਰ ਹੈ PB 04 AG 7482। ਆਪਾਂ ਟਰੱਕ ਚਾਲਕ ਜਾ ਕੇ ਦੇਖਦੇ ਹਾਂ ਮੌਕੇ ਤੇ ਆ ਕੇ, ਜੇ ਮੌਜੂਦ ਹੈ ਤਾਂ ਟਰੱਕ ਚਾਲਕ ਨਾਲ ਗੱਲਬਾਤ ਕਰਨੀ ਚਾਹਾਂਗੇ, ਲੇਕਿਨ ਟਰੱਕ ਚਾਲਕ ਵੀ ਦੱਸ ਰਿਹਾ ਕਿਵੇਂ ਜੀ, ਟਰੱਕ ਚਾਲਕ ਕਿਤੇ ਮੌਕੇ ਤੇ ਮੌਜੂਦ ਨਹੀਂ ਹੈ। ਹੋ ਸਕਦਾ ਵੀ ਉਹਨੂੰ ਹਸਪੀਟਲ ਲਿਜਾਇਆ ਗਿਆ ਹੋਵੇ, ਲੇਕਿਨ ਬਹੁਤ ਹੀ ਭਿਅੰਕਰ ਟੱਕਰ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪਿੰਡ ਡੰਗਰ ਖੇੜਾ ਤੋਂ ਜਿਹੜੀ ਹੈ ਨੈਸ਼ਨਲ ਹਾਈਵੇ ਅਬੋਹਰ ਫਾਜ਼ਿਲਕਾ ਰਸਤੇ ਤੋਂ ਜੀ। ਦੇਖੋ ਦੋਸਤੋ, ਆਪਾਂ ਦੂਜੇ ਪਾਸੇ ਜਿਹੜੀ ਹੈ ਪੁਲਿਸ ਮੌਕੇ ਤੇ ਮੌਜੂਦ ਹੈ, ਉਹਨਾਂ ਨਾਲ ਆਪਾਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਮੌਕੇ ਤੇ ਬਣੇ ਰਹੋ ਸਾਡੇ ਨਾਲ ਜੀ ਲਾਈਵ। ਤੇ ਤੁਸੀਂ ਦੇਖ ਰਹੇ ਹੋ ਡੰਗਰ ਖੇੜਾ ਤੋਂ ਲਾਈਵ ਤਸਵੀਰਾਂ ਜਿਹੜੀ ਹੈ, ਬਹੁਤ ਹੀ ਭਿਅੰਕਰ ਜਿਹੜਾ ਹਾਦਸਾ ਹੈ, ਟਰੱਕ ਹਾਦਸਾ ਜਿਹੜਾ ਟਰੈਕਟਰ ਨਾਲ ਜਿਹੜਾ ਹੋਇਆ ਹੈ, ਭਿਅੰਕਰ ਹਾਦਸਾ ਜਿਹੜਾ ਹੈ ਉਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਟਰੈਕਟਰ ਟਰਾਲੀ ਦੀ ਜਿਹੜੀ ਹੈ ਟੱਕਰ ਜਿਹੜੀ ਹੈ ਘੋੜੇ ਟਰਾਲੇ ਨਾਲ ਜਿਹੜੀ ਹੋਈ ਹੈ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਟਰੈਕਟਰ ਦੇ ਬਿਲਕੁਲ ਪਰਖੱਚੇ ਉੱਡ ਚੁੱਕੇ ਹੈ। ਜਿਹੜੇ ਘਾਇਲ ਹੋਏ ਆ ਉਹਨਾਂ ਦੀ ਆਪਾਂ ਜਾਣਕਾਰੀ ਜਿਹੜੀ ਹੈ ਪੁਲਿਸ ਪਾਰਟੀ ਤੋਂ ਜਿਹੜੀ ਹੈ ਘਾਇਲਾਂ ਦੀ ਜਿਹੜੀ ਹੈ ਜਾਣਕਾਰੀ ਲਵਾਂਗੇ, ਲੇਕਿਨ ਤੁਸੀਂ ਸਾਡੇ ਨਾਲ ਬਣੇ ਰਹੋ ਲਾਈਵ ਤੇ।